ਫਗਵਾੜਾ ਮੇਲੀ ਗੇਟ ਸਥਿਤ ਗਊਸ਼ਾਲਾ ਵਿੱਚ ਭੇਦ ਭਰੇ ਹਾਲਾਤਾਂ ਨਾਲ ਗਊਆਂ ਦੀ ਮੌਤ ਹੋਣ ਦਾ ਕਾਰਨ ਦੱਸਦੇ ਹੋਏ SP madam Phagwara. Exclusive Punjab 18 ਦੇ ਲਈ ਫਗਵਾੜਾ ਤੋਂ ਪੰਕਜ ਸ਼ਰਮਾ ਦੀ ਰਿਪੋਰਟ।
ਹਾਂਜੀ, ਇਹ ਅਸੀਂ ਅੱਜ ਜਿਹੜੀ 8 ਦਸੰਬਰ ਦੀ ਜਿਹੜੀ ਇੱਕ ਮੰਦਭਾਗੀ ਘਟਨਾ ਘਟੀ ਸੀ, ਆਪਣੇ ਗਊਸ਼ਾਲਾ ਦੇ ਵਿੱਚ ਬਹੁਤ ਸਾਰੇ ਸਾਡੇ ਗਾਵਾਂ ਦੀ ਮੌਤ ਹੋ ਗਈ ਸੀ, ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਜਿਹੜੀ ਸਾਰੀ ਤਫਤੀਸ਼ ਔਰ ਡਾਕਟਰ ਦੀ ਸਾਰੀ ਪੋਸਟਮਾਰਟਮ ਰਿਪੋਰਟ ਔਰ ਜਿਹੜਾ ਅਸੀਂ ਤਹਿ ਤੱਕ ਤੁਹਾਨੂੰ ਵਾਅਦਾ ਕੀਤਾ ਸੀਗਾ ਕਿ ਅਸੀਂ ਸਾਰੀ ਦੀ ਸਾਰੀ ਕਹਾਣੀ ਕਲੀਅਰ ਕਰਾਂਗੇ ਕਿ ਇਹਦੇ ਪਿੱਛੇ ਕਾਰਨ ਕੀ ਰਿਹਾ, ਇੰਨੀਆਂ ਮੌਤਾਂ ਕਿਵੇਂ ਹੋ ਗਈਆਂ, ਜੋ ਸਾਡੀ ਤਫਤੀਸ਼ ਦੇ ਵਿੱਚ ਆਇਆ, ਅਸੀਂ ਅੱਜ ਉਸ ਦੇ ਬਾਰੇ ਤੁਹਾਨੂੰ ਡਿਟੇਲ ਦੇ ਵਿੱਚ ਜਾਣਕਾਰੀ ਦੇਣਾ ਚਾਹ ਰਹੇ ਹਾਂ। ਮੈਂ ਪਹਿਲਾਂ ਦੱਸਣਾ ਚਾਹਾਂਗੀ, ਜਿਸ ਦਿਨ ਹੀ ਸਾਨੂੰ ਇਹ ਇਨਫੋਰਮੇਸ਼ਨ ਆਈ, ਇਮੀਡੀਏਟਲੀ ਸਾਡੀਆਂ ਪੁਲਿਸ ਟੀਮਾਂ ਜਿਹੜੀਆਂ ਮੌਕੇ ਤੇ ਪਹੁੰਚਦੀਆਂ ਨੇ, ਸਾਡੀ ਮਲਟੀਪਲ ਟੀਮਸ ਬਣਦੀਆਂ ਨੇ। ਸਭ ਤੋਂ ਪਹਿਲਾਂ ਸਾਡਾ ਕੰਮ ਸੀ ਜਿਹੜਾ ਰੈਸਕਿਊ ਕਰਨਾ, ਜਿਹੜੀਆਂ ਸਿੱਕ ਗਾਵਾਂ ਨੇ ਜਿਨ੍ਹਾਂ ਨੂੰ ਅਸੀਂ ਬਚਾ ਸਕਦੇ ਹਾਂ। ਡਾਕਟਰ ਸਾਹਿਬ ਦੀ ਟੀਮਸ ਵੀ ਉੱਥੇ ਪਹੁੰਚੀਆਂ, ਵੈਟਰਨਰੀ ਡਾਕਟਰਸ ਦੀ ਟੀਮ ਉੱਥੇ ਸੀ। ਮੌਕੇ ਤੇ ਅਸੀਂ ਉਹਨਾਂ ਦਾ ਰੈਸਕਿਊ ਦਾ ਕੰਮ ਸ਼ੁਰੂ ਕੀਤਾ ਔਰ ਜਿਹੜੇ ਗਾਵਾਂ ਦੀ ਮੌਤ ਹੋ ਚੁੱਕੀ ਸੀ, ਉਹਨਾਂ ਦੀਆਂ ਜਿਹੜੀਆਂ ਡੈੱਡ ਬੋਡੀ ਸੀਗੀਆਂ, ਉਹਨਾਂ ਨੂੰ ਟਰਾਂਸਪੋਰਟ ਕਰਕੇ ਪੋਸਟਮਾਰਟਮ ਵਾਸਤੇ ਗੜਵਾਸੂ ਲੁਧਿਆਣੇ ਉੱਥੇ ਪਹੁੰਚਾਇਆ ਗਿਆ, ਤਾਂ ਕਿ ਉਹਨਾਂ ਦਾ ਇੱਕ ਚੰਗੇ ਉਹਦੇ ਬੈਸਟ ਜਿਹੜੇ ਡਾਕਟਰਸ ਦਾ ਬੋਰਡ ਬਣ ਕੇ ਉੱਥੋਂ ਪੋਸਟਮਾਰਟਮ ਹੋ ਸਕੇ। ਇਸ ਤੋਂ ਬਾਅਦ ਅਸੀਂ ਨਾਲ ਦੀ ਨਾਲ ਹੀ ਤੁਰੰਤ FIR register ਕੀਤੀ 264/24 PS city ਥਾਣੇ ਦੇ ਵਿੱਚ ਔਰ ਇਹਦੀ ਤਫਤੀਸ਼ ਆਰੰਭ ਕਰ ਦਿੱਤੀ ਗਈ। ਮੌਕੇ ਤੇ ਵੀਡੀਓਗ੍ਰਾਫੀ ਕਰਾਈ ਗਈ, ਜਿਹੜੇ ਉੱਥੇ CCTV footages ਸਾਨੂੰ ਮਿਲੀਆਂ ਉਹਨਾਂ ਦੇ ਉੱਪਰ ਟੀਮਸ ਲਗਾ ਦਿੱਤੀਆਂ ਗਈਆਂ ਔਰ ਉਹਦੇ ਵਿੱਚ ਜੋ ਵੀ ਸਾਨੂੰ ਕੋਈ ਕਲੂਜ਼ ਮਿਲ ਰਹੇ ਸੀ, ਜਿੰਨੇ ਵੀ ਲੋਕ ਉੱਥੇ ਆਏ ਗਊਸ਼ਾਲਾ ਦੇ ਵਿੱਚ, ਉਹਨਾਂ ਦੀ ਪੁੱਛਗਿੱਛ ਸ਼ੁਰੂ ਕਰ ਦਿੱਤੀ ਗਈ। ਸਾਡੇ ਵੱਲੋਂ ਕੁੱਲ 33 ਬੰਦਿਆਂ ਦੀ ਪੁੱਛਗਿੱਛ ਕੀਤੀ ਗਈ ਔਰ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਵੀ ਸਾਨੂੰ ਕੋਈ ਇੱਦਾਂ ਕਿਸੇ ਦੀ ਕੋਈ ਮੈਲਾਫਾਈਡ ਨਹੀਂ ਸਾਹਮਣੇ ਆਈ। ਫਿਰ ਜਦੋਂ ਪੋਸਟਮਾਰਟਮ ਹੋਇਆ ਗਊਆਂ ਦੇ ਸ਼ਵ ਦਾ, ਤੇ ਉਸ ਪੋਸਟਮਾਰਟਮ ਰਿਪੋਰਟ ਬੜੀ ਕਲੀਅਰ ਕੱਟ ਰਿਪੋਰਟ ਸਾਨੂੰ ਮਿਲੀ ਹੈ, ਜੋ ਡਾਕਟਰ ਸਾਹਿਬ ਤੁਹਾਨੂੰ ਅੱਗੇ ਹੋਰ ਡਿਟੇਲ ਦੇ ਵਿੱਚ ਦੱਸਣਗੇ, ਜਿਹਦੇ ਵਿੱਚ ਉਹ ਕਾਰਨ ਸੀਗੇ ਉਹ ਬੇਸਿਕਲੀ ਜਿਹੜੀ ਉਹਨਾਂ ਦੀ ਆਲਰੇਡੀ ਕੰਡੀਸ਼ਨ ਸੀ ਗਊਆਂ ਦੀ ਔਰ ਪਲੱਸ ਜਿਹੜਾ ਉਹਨਾਂ ਦਾ ਜਿਹੜਾ ਫੋਡਰ ਸੀ, ਗ੍ਰੀਨ ਫੋਡਰ ਸੀਗਾ, ਉਸ ਦੇ ਵਿੱਚ ਜਿਹੜਾ ਯੂਰੀਆ ਨਾਈਟ੍ਰੇਟ ਕੰਟੈਂਟ ਹੈ ਉਹਦੇ ਕਾਰਨ ਕਰਕੇ ਹੋਇਆ। ਇਸ ਤੋਂ ਇਲਾਵਾ ਅਸੀਂ ਮੌਕੇ ਤੋਂ ਹੀ ਜਿਹੜੇ ਉਸ ਦਿਨ ਕਾਫੀ ਸੈਂਪਲਸ ਕਲੈਕਟ ਕਰੇ ਸੀਗੇ, ਉਹਨਾਂ ਸੈਂਪਲਸ ਦਾ ਵੀ ਅਸੀਂ ਟੈਸਟਿੰਗ ਕਰਵਾਈ ਹੈ। ਜਿਵੇਂ RDDL lab Jalandhar ਹੈ, ਉੱਥੋਂ ਵੀ ਸਾਨੂੰ ਰਿਜ਼ਲਟ ਆਏ, ਉਹ ਵੀ ਤੁਹਾਨੂੰ ਡਾਕਟਰ ਸਾਹਿਬ ਐਕਸਪਲੇਨ ਕਰਨਗੇ ਡਿਟੇਲ ਦੇ ਵਿੱਚ। ਅਸੀਂ ਮੋਹਾਲੀ FSL ਸਾਡੀ ਲੈਬ ਹੈ, ਉੱਥੋਂ ਵੀ ਕੈਮਿਸਟਰੀ ਐਕਸਪਰਟਸ ਬੁਲਾਏ ਜਿਨ੍ਹਾਂ ਨੇ ਇੱਥੋਂ ਸੈਂਪਲਸ ਉਠਾਏ।
ਉਹਨਾਂ ਦੀ ਵੀ ਅਸੀਂ ਰਿਪੋਰਟ ਇੱਕ ਦੋ ਦਿਨਾਂ ਦੇ ਵਿੱਚ ਆ ਜਾਣੀ, ਪਰ ਸਪਸ਼ਟ ਰਿਪੋਰਟ ਸਾਨੂੰ ਆਲਰੇਡੀ ਪੋਸਟਮਾਰਟਮ ਦੀ ਔਰ ਜਿਹੜੇ ਕੁਝ ਸੈਂਪਲਸ RDDL ਦੇ ਆ ਚੁੱਕੀ ਹੋਈ ਹੈ। ਇਸ ਤੋਂ ਇਲਾਵਾ ਤਫਤੀਸ਼ ਦੇ ਦੌਰਾਨ ਸਾਨੂੰ ਚਾਰ ਲੋਕਾਂ ਦੀ ਵੀ ਪੁੱਛਗਿੱਛ ਦੇ ਵਿੱਚ ਪਤਾ ਲੱਗਿਆ ਕਿ ਜਿਸ ਟਾਲ ਤੋਂ ਗਊਸ਼ਾਲਾ ਤੇ ਸਪਲਾਈ ਹੋ ਰਹੀ ਸੀ ਇਹ ਚਾਰੇ, ਜਿਵੇਂ ਕਿ ਉਹਨਾਂ ਬੰਦਿਆਂ ਨੂੰ ਅਸੀਂ ਸ਼ਾਮਲ ਕੀਤਾ ਜਿਨ੍ਹਾਂ ਨੇ ਇਸੇ ਟਾਲ ਤੋਂ ਉਸੇ ਦਿਨ ਹੀ ਚਾਰਾ ਲੈ ਕੇ ਗਏ ਸੀਗੇ। ਉਹਨਾਂ ਬੰਦਿਆਂ ਦੀ ਵੀ ਅਸੀਂ ਚਾਰ ਜਣਿਆਂ ਦੀ ਪੁੱਛਗਿੱਛ ਕੀਤੀ। ਉਹ ਨਾਮ ਅਸੀਂ ਖੁਲਾਸਾ ਰਿਪੋਰਟ ਦੇ ਵਿੱਚ ਹੀ ਹੋਇਆ ਹੋਏਗਾ, we don't want to disclose their names. ਤੇ ਉਹਨਾਂ ਨੂੰ ਵੀ ਪੁੱਛਗਿੱਛ ਦੇ ਵਿੱਚ ਅਸੀਂ ਇਨਕਲੂਡ ਕੀਤਾ ਤੇ ਦੇ ਸੈਡ ਕਿ ਅਸੀਂ ਸੇਮ ਡੇ ਚਾਰਾ ਲੈ ਕੇ ਗਏ ਤੇ ਉਹਨਾਂ ਦੇ ਗਊਆਂ ਵੀ ਬਿਮਾਰ ਹੋ ਗਈਆਂ ਤੇ ਦੋ ਦੀਆਂ ਵਿੱਚੋਂ ਗਊਆਂ ਦੀ ਮੌਤ ਹੋ ਗਈ। ਸੋ ਇਹ ਵੀ ਇੱਕ ਕਨੈਕਟਿੰਗ ਐਵੀਡੈਂਸ ਸੀਗਾ ਕਿ ਇਹ ਜਿਹੜਾ ਕਿਸੇ ਦੀ ਵੀ ਕੋਈ ਗਊਸ਼ਾਲਾ ਦੇ ਵਿੱਚ ਕਿਸੇ ਨੂੰ ਦੇ ਕੇ ਕੁਝ ਖਵਾ ਕੇ ਨਹੀਂ ਮੈਲਾਫਾਈਡ ਆਈ ਕਿਸੇ ਦੀ, it was green fodder ਜਿਹੜਾ ਉੱਥੋਂ ਗਿਆ, ਉਹਦੇ ਵਿੱਚ ਹੀ ਪ੍ਰੋਬਲਮ ਸੀ। ਇਸ ਤੋਂ ਇਲਾਵਾ ਜਿਹੜਾ ਮੌਕੇ ਤੇ ਡਾਕਟਰ ਸਾਹਿਬ ਨੇ ਟਰੀਟਮੈਂਟ ਕੀਤਾ ਸੀਗਾ, ਉਹ ਟਰੀਟਮੈਂਟ ਕੀਤਾ ਸੀਗਾ ਨਾਈਟ੍ਰੇਟ ਦੇ ਰਿਲੇਟਡ। ਉਸ ਟਰੀਟਮੈਂਟ ਨਾਲ ਕਾਫੀ ਸਾਰੀ ਗਊਆਂ ਨੂੰ ਬਚਾ ਲਿਆ ਗਿਆ, ਜਦੋਂ ਤੋਂ ਇਹ ਪ੍ਰੂਵ ਹੁੰਦਾ ਸੀਗਾ ਕਿ ਜਿਹੜਾ ਉਹਨਾਂ ਦੇ ਅੰਦਰ ਚੀਜ਼ ਗਈ ਹੈ, ਜਿਹਦੇ ਕਰਕੇ ਉਹਨਾਂ ਦੀ ਸਿਹਤ ਵਿਗੜੀ ਹੈ, ਉਹ ਟਰੀਟਮੈਂਟ ਨਾਈਟ੍ਰੇਟ ਦਾ ਹੀ ਚੱਲ ਰਿਹਾ ਸੀ, ਜਿਹਦੇ ਕਰਕੇ ਉਹ ਸਰਵਾਈਵ ਕਰੀਆਂ ਗਈਆਂ।
ਇਹ ਸਭ ਚਾਰੇ ਦੇ ਵਿੱਚ ਹੀ ਸੀਗਾ?
ਤੇ ਚਾਰਾ 'ਚ ਨਾਰਮਲ ਜੋ ਯੂਰੀਆ ਪੈਂਦਾ ਹੈਗਾ ਹੈ, ਫਸਲਾਂ ਨੂੰ ਪੈਂਦਾ ਹੈਗਾ, ਉਹੀ ਸੀਗਾ। ਫੈਕਟਰਸ ਐਗਰਾਵੇਟ ਹੋ ਗਏ। ਮੈਂ ਤੁਹਾਨੂੰ ਪੋਸਟਮਾਰਟਮ ਰਿਪੋਰਟ ਦਾ ਕੁਝ ਪਾਰਟ ਪੜ੍ਹ ਕੇ ਸੁਣਾ ਦਿੰਦੀ ਹਾਂ, ਬਾਕੀ ਡਿਟੇਲ ਉਹਦੀ ਡਿਸਕਸ਼ਨ ਜਿਹੜੀ ਹੈਗੀ ਹੈ ਡਾਕਟਰ ਸਾਹਿਬ ਤੁਹਾਨੂੰ ਐਕਸਪਲੇਨ ਕਰਨਗੇ। ਪੋਸਟਮਾਰਟਮ ਦਾ ਲਾਸਟ ਪਾਰਟ ਕਹਿੰਦਾ ਜੀ, "It based on the aforesaid observations, it was concluded that the primary reason of death was frothy bloat, which got aggravated by already present respiratory distress due to pneumonia and hydatid cyst in the lungs. All these got more complicated due to presence of nitrate in the fed fodder. The resultant condition, which started off with frothy bloat, ended up with aspiration and consequent death due to hypoxia and respiratory failure." Doctor ਸਾਹਿਬ ਤੁਹਾਨੂੰ ਐਕਸਪਲੇਨ ਕਰਨਗੇ ਵੀ ਇਹ ਸਾਰੇ ਫੈਕਟਰਸ, ਜਿਹੜਾ ਇਕੱਲਾ ਹਰਾ ਚਾਰਾ ਪੈਂਦਾ ਸੀ, ਪਲੱਸ ਜਿਹੜਾ ਉਸ ਦਿਨ ਉਸ ਚਾਰੇ 'ਚ ਜਿਹੜਾ ਯੂਰੀਆ ਕੰਟੈਂਟ ਸੀ, ਪਲੱਸ ਜਿਹੜਾ ਮੌਕੇ ਤੇ ਜੋ ਅਸੀਂ ਕਾਫੀ ਇਸ ਤਫਤੀਸ਼ ਦੇ ਵਿੱਚ ਅਸੀਂ ਇਕੱਠੇ ਡਿਸਕਸ ਕਰਦੇ ਰਹੇ ਜੀ, ਤਫਤੀਸ਼ ਦੇ ਵਿੱਚ ਕਾਫੀ ਡੂੰਘਾਈ ਨਾਲ ਪਤਾ ਕੀਤਾ ਤੇ ਕਈ ਸਾਰੇ ਫੈਕਟਰਸ ਕਾਮਨ ਹੋ ਗਏ ਵੀ ਉੱਥੇ ਰਸ਼ ਵੀ ਬਹੁਤ ਹੋ ਗਿਆ। ਜੋ ਪਸ਼ੂ ਹੁੰਦੇ ਨੇ, ਉਹਨਾਂ ਨੂੰ ਜਿਹੜਾ ਰਸ਼ ਹੁੰਦਾ ਹੈ, ਉਹਦੇ ਨਾਲ ਵੀ ਬਹੁਤ ਸਾਰਾ ਸ਼ੌਕ ਹੁੰਦਾ ਹੈ।
ਇਹ ਚਾਰਾ ਜਿਹੜਾ ਪਾਉਣ ਵੇਲੇ ਚੈੱਕ ਕਿਉਂ ਨਹੀਂ ਕੀਤਾ ਗਿਆ? ਇਹ ਟਾਲ ਵਾਲੇ ਦੀ ਲਾਪਰਵਾਹੀ ਹੈ ਕਿ ਇਹ ਕਿਸ ਦੀ ਲਾਪਰਵਾਹੀ ਹੈਗੀ ਆ?
ਹਾਂਜੀ। ਮੈਂ ਦੱਸਦੀ ਜੀ, ਇਹ ਰੂਟੀਨ ਦੇ ਵਿੱਚ ਵੀ ਜਾ ਰਿਹਾ ਹੈਗਾ ਸੀਗਾ, ਪਰ ਕਿਉਂਕਿ ਇਹ ਹਾਦਸਾ ਹੋ ਗਿਆ ਤੇ ਇਸ ਚਾਰੇ ਦੀ ਟੈਸਟਿੰਗ ਹੋਈ ਹੈ, ਰੂਟੀਨ ਦੇ ਵਿੱਚ ਵੀ ਜਾ ਰਿਹਾ ਹੋਏਗਾ। ਤੇ ਕੱਲਾ ਕਿਉਂਕਿ ਹਰਾ ਚਾਰਾ ਪੈ ਰਿਹਾ ਸੀਗਾ, ਉਹਨਾਂ ਨੂੰ ਕੋਈ ਨਾਲ ਕੋਈ ਤੂੜੀ ਜਾਂ ਕੋਈ ਹੋਰ ਚੀਜ਼ ਨਹੀਂ ਸੀ ਪੈ ਰਹੀ ਹੈਗੀ, ਸੋ ਇਸ ਕਰਕੇ ਇਹ ਇਹਨਾਂ ਵਾਸਤੇ ਥੋੜਾ ਹਾਨੀਕਾਰਕ ਹੋ ਗਿਆ।
ਪੁਲਿਸ ਲਾਪਰਵਾਹੀ ਮੰਨਦੀ ਹੈ ਇਸ ਚੀਜ਼ ਦੀ?
ਇਸ ਦੇ ਵਿੱਚ ਜੀ ਮੈਲਾਫਾਈਡ ਕਿਸੇ ਦੀ ਨਹੀਂ ਹੈਗੀ, ਕਿਉਂਕਿ ਇਹ ਅਗਿਆਨਤਾ ਹੈ, ਇਹ ਅਸੀਂ ਇਸੇ ਲਈ ਸਾਡੇ ਨਾਲ SDM ਸਾਹਿਬ ਵੀ ਬੈਠੇ ਹੋਏ ਨੇ ਤਾਂ ਕਿ ਇਹਨਾਂ ਨੂੰ ਮੈਨੇਜਮੈਂਟ ਨੂੰ ਵੀ ਕੁਝ ਕੁਝ ਹੋਰ ਚੀਜ਼ਾਂ ਦੀ ਇੰਪਰੂਵਮੈਂਟ ਕਰਨ ਦੀ ਲੋੜ ਹੈ। ਟਾਲ ਵਾਲਿਆਂ ਵਾਸਤੇ ਵੀ ਅਸੀਂ ਥੋੜ੍ਹੇ ਕੁਛ ਤੁਹਾਨੂੰ ਅਵੇਅਰਨੈਸ, ਜਿਵੇਂ ਡਾਕਟਰ ਸਾਹਿਬ ਤੁਹਾਨੂੰ ਦੱਸਣਗੇ ਕਿ ਪੱਠਿਆਂ ਦਾ ਜਿਹੜਾ ਬਾਟਮ ਪਾਰਟ ਹੈ, ਜਿਹਦੇ ਵਿੱਚ ਜਿਹੜਾ ਕੋਈ ਵੀ ਪੈਸਟੀਸਾਈਡ ਹੈ ਜਾਂ ਇਨਸੈਕਟੀਸਾਈਡ ਆ, ਉਹਦਾ ਕਨਸੈਂਟ੍ਰੇਸ਼ਨ ਜ਼ਿਆਦਾ ਹੁੰਦੀ ਹੈ। ਸੋ ਟਾਲ ਵਾਲਿਆਂ ਨੂੰ ਵੀ ਚਾਹੀਦਾ ਹੈਗਾ ਕਿ ਉਹ ਜਿਹੜਾ ਲੋਅਰ ਪਾਰਟ ਹੈ ਉਹ ਡਿਸਕਾਰਡ ਕਰਨ, ਉਹ ਚਾਰੇ ਨੂੰ ਜਦੋਂ ਕੁਤਰਦੇ ਆ ਉਹਦੇ ਵਿੱਚ ਨਹੀਂ ਜਾਣਾ ਚਾਹੀਦਾ ਹੈਗਾ। ਸੋ ਇਹ ਚੀਜ਼ਾਂ ਸਾਰੀਆਂ ਅਗਿਆਨਤਾ, ਇਸ ਚੀਜ਼ ਦੀ ਨੌਲੇਜ ਨਾ ਹੋਣ ਕਰਕੇ ਇਸ ਚੀਜ਼ ਦੀ ਪ੍ਰੋਬਲਮ ਆਈ ਹੈ। ਕਿਸੇ ਦਾ ਵੀ ਇਹਦੇ ਵਿੱਚ ਮੈਲਾਫਾਈਡ ਨਹੀਂ ਪਾਇਆ ਗਿਆ ਹੈ। ਤੇ ਮੈਂ ਹੁਣ ਰਿਕੁਐਸਟ ਕਰੂੰਗੀ ਇੱਕ ਵਾਰੀ ਡਾਕਟਰ ਸਾਹਿਬ ਇਸ ਚੀਜ਼ ਨੂੰ ਥੋੜ੍ਹਾ ਡਿਟੇਲ ਨਾਲ ਤੁਹਾਨੂੰ ਡਿਸਕਸ ਕਰਦੇ ਨੇ, ਜੋ ਮੈਡੀਕਲ ਕੰਡੀਸ਼ਨ ਸੀ ਔਰ ਜੋ ਪੋਸਟਮਾਰਟਮ ਰਿਪੋਰਟ ਹੈ।
ਸਾਨੂੰ ਇਹਦਾ ਪਤਾ SDM ਸਾਹਿਬ ਨੇ ਮੇਰੇ ਨਾਲ ਬੈਠੇ ਆ ਸੀਨੀਅਰ ਵੈਟਰਨਰੀ ਅਫਸਰ ਫਗਵਾੜਾ ਡਾਕਟਰ ਖੁਸ਼ੀ ਕੁਮਾਰ, ਇਹਨਾਂ ਨੂੰ ਫੋਨ ਕੀਤਾ SDM ਸਾਹਿਬ ਨੇ।
ਮਾੜੀ ਬਾਂਹ ਪਿੱਛੇ ਕਰਿਓ ਭਾਜੀ।
ਅਸੀਂ ਡਾਕਟਰ ਆਪਣੇ ਇੱਥੋਂ ਭੇਜੇ ਇਲਾਜ ਕਰਨ ਵਾਸਤੇ, ਉਹਨਾਂ ਇਲਾਜ ਸ਼ੁਰੂ ਕੀਤਾ। ਇਨ ਦੀ ਮੀਨ ਟਾਈਮ ਮੈਨੂੰ ਫੋਨ ਆਇਆ DC sir ਦਾ ਅਤੇ ਮੈਂ ਡਾਕਟਰ ਨਾਲ ਕੰਟੈਕਟ ਕੀਤਾ। ਜਦੋਂ ਸਾਰੇ ਪਸ਼ੂ ਇਕੱਠੇ ਇੰਨੇ ਬਿਮਾਰ ਹੁੰਦੇ ਆ, ਉਹ ਸਾਡੇ ਮਨ 'ਚ ਇਹੀ ਆਇਆ ਕੋਈ ਨਾ ਕੋਈ ਜ਼ਹਿਰੀਲੀ ਚੀਜ਼ ਹੈਗੀ ਆ, ਪੱਠਿਆਂ 'ਚ ਪੈ ਗਈ ਜਾਂ ਪੈ ਗਈ, ਉਹਦਾ ਕਰਕੇ ਬਿਮਾਰ ਹੋਏ ਆ। ਉਹ 'ਚ ਹਾਈਡਰੋਕਾਰਬਨ ਦੀ ਪਾਇਜ਼ਨਿੰਗ ਹੁੰਦੀ ਆ, ਔਰਗੈਨੋਫਾਸਫੋਰਸ ਦੀ ਹੁੰਦੀ ਆ, ਨਾਈਟ੍ਰੇਟ ਦੀ ਹੁੰਦੀ ਆ। ਉਹਦੇ ਸਿੰਪਟਮ ਹੁੰਦੇ ਅਲੱਗ ਅਲੱਗ। ਅਸੀਂ ਜੇ ਡਾਕਟਰ ਇੱਥੇ ਕਰਦੇ ਸੀ ਇਲਾਜ, ਉਹਨਾਂ ਨਾਲ ਸਲਾਹ ਕੀਤੀ ਅਤੇ ਸਾਨੂੰ ਲੱਗਾ ਵੀ ਨਾਈਟ੍ਰੇਟ ਪਾਇਜ਼ਨਿੰਗ ਦਾ ਚਾਂਸਸ ਹੈਗੇ ਆ। ਉਹਦੀ ਜਿਹੜੀ ਮੈਡੀਸਨ ਹੁੰਦੀ ਆ, ਮੈਥਿਲੀਨ ਬਲੂ ਹੁੰਦੀ ਆ, ਦੈਟ ਉਹ ਕੈਮੀਕਲ ਆ, ਮੈਡੀਸਨ ਨਹੀਂ ਹੈਗੀ, ਉਹ ਕੈਮੀਕਲ ਆ। ਉਹ ਦਵਾਈਆਂ ਦੇ ਸਟੋਰ ਤੋਂ ਨਹੀਂ ਮਿਲਦੀ। ਸਾਡੀ ਜਲੰਧਰ ਇੱਕ ਲੈਬ ਆ, RDDL, Regional Disease Diagnostic Laboratory, ਉੱਥੇ ਸਾਡੇ ਕੋਲ ਹੁੰਦੀ ਆ ਉਹ। ਅਸੀਂ ਰਾਤ ਨੂੰ ਹੀ ਮੈਂ ਉਹਨਾਂ ਨਾਲ ਕੰਟੈਕਟ ਕੀਤਾ, RDDL lab ਖੁਲ੍ਹਾਈ, ਸੁਪਰਡੈਂਟ ਤੋਂ ਬੁਲਾਇਆ, ਉੱਥੋਂ ਲੱਭ ਕੇ ਮੈਥਿਲੀਨ ਬਲੂ ਦੀ ਵਾਇਲ ਨਾਲ ਲੈ ਕੇ ਮੈਂ ਇੱਥੇ ਪਹੁੰਚਿਆ। ਅਤੇ ਅਸੀਂ ਬਾਕੀ ਜਿਹੜੀਆਂ ਸੀਗਾ ਗਊ ਧਨ ਬਿਮਾਰ ਸੀ ਜਿਹੜਾ, ਉਹਦਾ ਇਲਾਜ ਸ਼ੁਰੂ ਕੀਤਾ ਮੈਥਿਲੀਨ ਬਲੂ ਦੇ ਨਾਲ। ਅਤੇ ਜਿਹੜੇ ਪਸ਼ੂ ਬਹੁਤ ਜ਼ਿਆਦਾ, ਜਦੋਂ ਪਸ਼ੂ ਕੋਈ ਵੀ ਪਾਇਜ਼ਨਿੰਗ ਹੁੰਦੀ ਆ, ਡਿਪੈਂਡ ਕਰਦਾ ਪਸ਼ੂ ਦੀ ਆਪਣੀ ਸਿਹਤ ਕਿੱਦਾਂ ਦੀ ਆ, ਉਹਦਾ ਹਰ ਇੱਕ ਦੀ ਇਮਿਊਨਿਟੀ ਆਪੋ ਆਪਣੀ, ਉਹਨੂੰ ਕੋਈ ਹੋਰ ਕੋਈ ਬਿਮਾਰੀ ਆ ਲੰਗਜ ਦੀ ਜਾਂ ਹੋਰ ਕੋਈ, ਉਹਦੀ ਏਜ ਕਿੰਨੀ ਆ, ਉਮਰ ਕਿੰਨੀ ਆ, ਉਹ ਬਿਮਾਰੀ ਕਿੰਨੀ ਝੱਲ ਸਕਦਾ। ਇਹ ਫੈਕਟਰ ਪਸ਼ੂ ਦੇ ਬਚਣ ਵਿੱਚ ਜਾਂ ਨਾ ਬਚਣ 'ਚ ਕਾਊਂਟ ਕਰਦੇ ਆ ਇਹ।
ਫਗਵਾੜੇ ਦੇ ਗਊਸ਼ਾਲਾ ਨੂੰ ਅਪੀਲ ਕੀ ਕਰਦੇ ਅੱਗੇ, ਕਿਸ ਤਰ੍ਹਾਂ ਸਾਵਧਾਨ ਰਹਿਣ ਇਹਨਾਂ ਚੀਜ਼ਾਂ ਤੋਂ?
ਉਹਦੇ ਵਾਸਤੇ ਜੀ ਇਹ ਆ, ਜਦੋਂ ਇੱਕ ਤਾਂ ਇਹ ਆ ਵੀ ਕੋਈ ਵੀ ਹਰਾ ਇਕੱਲਾ ਨਹੀਂ ਪਾਉਣਾ ਚਾਹੀਦਾ। ਗਊਸ਼ਾਲਾ ਦੋ ਸ਼ੈੱਡ ਆ, ਇੱਕ ਬੰਨੇ ਤੂੜੀ ਪੈ ਰਹੀ ਹੈ, ਇੱਕ ਬੰਨੇ ਤੂੜੀ ਦੇ ਇਕੱਠੇ ਦੋਨੇ ਮਿਕਸ ਪਾਏ ਸੀਗੇ, ਉੱਥੇ ਪਸ਼ੂ ਠੀਕ ਰਹੇ ਆ। ਜਿੱਥੇ ਕੱਲ੍ਹ ਹਰਾ ਸੀ, ਉੱਥੇ ਕੈਜੂਅਲਟੀ ਆਈ ਆ। ਜੇ ਉਹਦੇ ਵਿੱਚ ਤੂੜੀ ਰਲੀ ਹੁੰਦੀ ਤੇ ਨਹੀਂ ਇਹ ਬਚ ਸਕਦੀ ਸੀ ਇਹ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਤੂੜੀ ਨਹੀਂ ਪਾਈ ਗਈ ਗਊਸ਼ਾਲਾ ਦੇ ਵਿੱਚ?
ਹਾਂਜੀ, ਉਹ ਬਾਹਰਲੇ ਬੰਨੇ ਤੂੜੀ ਨਹੀਂ ਸੀ, ਜਿੱਦਾਂ ਦੱਸਿਆ ਗਊਸ਼ਾਲਾ ਇਕੱਲਾ ਹਰਾ ਹੀ ਪਾਇਆ ਸੀਗਾ।
ਅੱਛਾ।
ਅਤੇ ਇਹ ਕੁਦਰਤੀ ਕਰੋਪੀ ਆ ਕੋਈ ਜਾਂ ਕੁਛ ਅਗਿਆਨਤਾ, ਜਿੱਦਾਂ ਮੈਡਮ ਨੇ ਕਿਹਾ, ਕੁਛ ਕੁਦਰਤ ਦੀ ਕਰੋਪੀ ਕਹਿ ਸਕਦੇ ਆਪਾਂ, ਕੁਛ ਮੈਂ ਅਣਗਹਿਲੀ ਨਾ ਅਗਿਆਨਤਾ ਜਦੀ ਹੈਗੀ ਹੈ ਚਲੋ, ਅਤੇ ਕੁਛ ਕੁਦਰਤ ਦੀ ਕਰੋਪੀ ਆ, ਨਾਈਟ੍ਰੇਟ ਆ ਗਿਆ ਉਹਦੇ ਵਿੱਚ ਨਾਲ, ਅਤੇ ਕੋਈ ਹੋਰ ਕੋਈ ਫੈਕਟਰ ਨਹੀਂ ਹੈਗਾ ਇਹਦੇ ਵਿੱਚ।
ਮੈਨੇਜਮੈਂਟ ਦੀ ਅਣਗਹਿਲੀ ਕਰਨੀ ਥੋੜ੍ਹਾ। ਹਾਂਜੀ ਹਾਂਜੀ।
ਅਤੇ ਇੱਕ ਇਹ ਆ, ਜਦੋਂ ਹਰਾ ਇਕੱਲਾ ਹਰਾ ਨਹੀਂ ਪਾਉਣਾ ਚਾਹੀਦਾ, ਤੂੜੀ ਜ਼ਰੂਰ ਪਾਉਣੀ ਚਾਹੀਦੀ ਹੈ, ਨਾਲ ਫੀਡ ਪਾਉਣੀ ਚਾਹੀਦੀ ਆ ਜਿਹੜੀ ਇਸ ਗੱਲ ਨੂੰ ਰੋਕਣ ਵਾਸਤੇ। ਉਹਦਾ ਜਿਹੜੇ ਪਸ਼ੂ ਦਾ ਇਲਾਜ ਕੀਤਾ, ਉਹਦੇ ਨਾਲ ਪਸ਼ੂ ਬਾਕੀ ਠੀਕ ਵੀ ਹੋਏ ਆ, ਉਸ ਤੋਂ ਸਾਡੀ ਗੱਲ ਦੀ ਪੁਸ਼ਟੀ।
ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਇੱਕ ਸਟੈਂਡਰਡ ਪ੍ਰੋਸੀਜਰ ਅਡਾਪਟ ਕਰਨਾ ਚਾਹੀਦਾ ਹੈ ਗਊਸ਼ਾਲਾ ਮੈਨੇਜਮੈਂਟ ਨੂੰ ਜਿਹੜੀ ਅਗਿਆਨਤਾ ਦੀ ਗੱਲ ਮੈਮ ਨੇ ਦੱਸੀ, ਉਹਦੇ ਲਈ ਮੈਂ ਡਾਕਟਰ ਸਾਹਿਬ ਨੂੰ ਰਿਕੁਐਸਟ ਪਹਿਲੇ ਕਰ ਚੁੱਕਾ ਕਿ ਵੀ ਇੱਕ ਤਾਂ ਸਾਡੇ ਟੋਟਲ ਪੰਜ ਗਊਸ਼ਾਲਾ ਨੇ ਜੀ ਇੱਥੇ ਫਗਵਾੜਾ ਵਿੱਚ, ਇਹਨਾਂ ਦੀ ਮੈਨੇਜਮੈਂਟ ਨਾਲ ਅਸੀਂ ਰੈਗੂਲਰ ਮੀਟਿੰਗ ਕਰਿਆ ਕਰਾਂਗੇ ਤੇ ਆਹ ਮੈਸੇਜ ਜਿਹੜਾ SOP, ਜਿਹੜਾ ਪ੍ਰੋਸੀਜਰ ਹੈ ਕਿ ਫੀਡਿੰਗ ਕਿਸ ਤਰ੍ਹਾਂ, ਕਿਸ ਕੁਆਂਟੀਟੀ ਵਿੱਚ ਤੇ ਕੀ ਰੇਸ਼ੋ ਹੋਣੀ ਚਾਹੀਦੀ ਹੈ, ਇਹਦਾ ਇੱਕ ਰਿਟਨ ਫਾਰਮ ਜੇ ਡਾਕਟਰ ਸਾਹਿਬ ਸਾਨੂੰ ਦੇ ਦੇਣ, ਬੜਾ ਅੱਛਾ ਹੋਏਗਾ ਤੇ ਅਸੀਂ ਟਾਈਮ ਟੂ ਟਾਈਮ ਮੋਨੀਟਰ ਵੀ ਕਰਾਂਗੇ ਤੇ ਉਹਨਾਂ ਦੇ ਕੋਈ ਜਿਹੜੀ ਕੋਈ ਪ੍ਰੋਬਲਮਸ ਹੋਏਗੀ, ਉਹ ਵੀ ਅੱਗੇ ਉੱਪਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਤੇ ਜਿਹੜਾ ਕੋਈ ਆਪਣੇ ਲੈਵਲ ਤੇ ਸੋਲੂਸ਼ਨ ਹੁੰਦਾ ਹੋਇਆ, ਉਹ ਵੀ ਕਰਾਂਗੇ। ਨਾਲ ਹੀ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਸਮਾਜ ਦਾ ਕਿ ਇਹਨਾਂ ਨੇ ਬਹੁਤ ਮੈਚੁਰਿਟੀ ਨਾਲ ਪੇਸ਼ੈਂਟਲੀ ਵੇਟ ਕੀਤੀ, ਕੋਈ ਅਮਨ ਅਮਾਨ ਦੀ ਸਥਿਤੀ ਨੂੰ ਵਿਗੜਨ ਨਹੀਂ ਦਿੱਤਾ। ਇਹਦੇ ਲਈ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।